ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਨਾਮ ਆ ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ, ਇਹਦਾ ਕੀ ਮੁੱਖ ਏਜੰਡਾ?
ਮੈਂ ਰਕੇਸ਼ ਕੁਮਾਰ ਨੀਟੂ, ਜ਼ਿਲ੍ਹਾ ਕਪੂਰਥਲਾ ਵਾਈਸ ਪ੍ਰੈਜ਼ੀਡੈਂਟ। ਹੁਣ ਪਾਰਟੀ ਨੇ ਮੈਨੂੰ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਸੌਂਪੀ ਹੈ ਔਰ ਮੇਰੇ ਨਾਲ ਸਾਡੇ ਰਕੇਸ਼ਪੁਰੀ ਜੀ ਮੰਡਲ ਪ੍ਰਧਾਨ, ਚਤਰ ਸਿੰਘ ਜੀ, ਅਸ਼ਵਨੀ ਜੀ, ਹੋਰ ਸਾਰੇ BJP ਦੇ ਮੈਂਬਰ ਅਸੀਂ ਅੱਜ ਬੈਠੇ ਇੱਥੇ ਇਕੱਠੇ ਹੋਏ ਹਾਂ। ਅੱਜ ਅਸੀਂ ਇਸ ਵਿਸ਼ੇ 'ਤੇ ਇਕੱਠੇ ਹੋਏ ਹਾਂ ਕਿ ਸਾਡੇ ਵਿੱਚ ਸਾਡਾ ਇੱਕ ਵੀਰ ਕਰਨਜੀਤ ਆਹਲੀ, ਜਿਸ ਨੇ ਕਿ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਭਾਰਤੀ ਜਨਤਾ ਪਾਰਟੀ ਤੇ ਸਾਡੇ ਜਿਹੜੇ ਅ, ਜ਼ਿਲ੍ਹੇ ਦੇ ਪ੍ਰਧਾਨ ਆ ਸਰਦਾਰ ਰਣਜੀਤ ਸਿੰਘ ਜੀ ਖੋਜੇਵਾਲ, ਉਹਨਾਂ ਦੇ ਉੱਤੇ ਇਲਜ਼ਾਮ ਲਾ ਕੇ ਆਪਣੀ ਪਾਰਟੀ ਦੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ। ਅੱਜ ਬੜੇ ਦੁੱਖ ਨਾਲ ਅਸੀਂ ਕਹਿਣਾ ਸਾਨੂੰ ਕਹਿਣਾ ਪਿਆ ਰਿਹਾ ਕਿ ਸਾਡਾ ਕੱਲ੍ਹ ਤੱਕ ਸਾਡਾ ਇਹ ਵੀਰ ਸੀਗਾ ਔਰ ਪਾਰਟੀ ਨੇ ਇਸ ਨੂੰ ਕੁਝ ਆਪਣੇ ਕਰਨਜੀਤ ਸਿੰਘ ਆਹਲੀ, ਇਹਨੂੰ ਬੜਾ ਮਾਣ ਸਤਿਕਾਰ ਦਿੱਤਾ। ਇਹ ਸਾਲ ਡੇਢ ਸਾਲ ਪਹਿਲਾਂ ਲਗਭਗ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਜਦੋਂ ਇਹ ਸ਼ਾਮਲ ਹੋਇਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗਾ। ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਪਹਿਲਾਂ ਹੋਰ ਪਾਰਟੀਆਂ ਨਾਲ ਇਹਦੀ ਗੱਲਬਾਤ ਚੱਲਦੀ ਰਹੀ, ਫਿਰ ਇਹ ਸਾਡੇ BJP ਦੇ ਵਿੱਚ ਸ਼ਾਮਲ ਹੋਇਆ। ਹੁਣ ਜਦੋਂ ਇਲੈਕਸ਼ਨ ਦਾ ਟਾਈਮ ਸੀਗਾ ਤੇ ਭਾਰਤੀ ਜਨਤਾ ਪਾਰਟੀ ਦੀ ਸਾਡੇ ਜ਼ਿਲ੍ਹੇ ਪ੍ਰਧਾਨ ਦੇ ਨਾਲ ਐਵੇਂ ਹੀ ਗੁੱਸੇ ਗਿਲੇ ਹੋ ਗਏ, ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਭੱਜ ਗਿਆ। ਅਸੀਂ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ, ਅਸੀਂ ਇਸ ਨੂੰ ਦੱਸਣਾ ਚਾਹੁੰਦੇ ਹਾਂ ਵੀ ਪਾਰਟੀ ਨੇ ਇੰਨਾ ਮਾਣ ਸਤਿਕਾਰ ਇਸ ਕਰਨਜੀਤ ਆਹਲੀ ਨੂੰ ਦਿੱਤਾ ਕਿ ਇਹਨੂੰ ਥੱਲਿਓਂ ਚੁੱਕ ਕੇ ਕਪੂਰਥਲੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ, ਵਾਈਸ ਜ਼ਿਲ੍ਹਾ ਪ੍ਰਧਾਨ ਬਣਾਇਆ, ਵਾਈਸ ਪ੍ਰਧਾਨ ਜ਼ਿਲ੍ਹੇ ਦਾ ਕਪੂਰਥਲੇ ਦਾ ਔਰ ਸੁਲਤਾਨਪੁਰ ਦਾ ਹਲਕਾ ਇੰਚਾਰਜ ਦਾ। ਇੱਥੇ ਹੀ ਨਹੀਂ, ਸਰਦਾਰ ਰਣਜੀਤ ਸਿੰਘ ਖੋਜੇਵਾਲ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ, ਉਹ ਕੁਛ ਮਹੀਨਿਆਂ ਵਾਸਤੇ ਆਪਣੇ ਬਾਹਰ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਗਏ ਸੀ। ਇਹਨੂੰ ਕਾਰਜਕਾਰਨੀ ਦਾ ਪ੍ਰਧਾਨ ਕਪੂਰਥਲੇ ਜ਼ਿਲ੍ਹੇ ਦੀ ਇਹਨੂੰ ਜ਼ਿੰਮੇਵਾਰੀ ਸੌਂਪ ਕੇ ਗਏ। ਹੋਰ ਇਸ ਤੋਂ ਵੱਧ ਪਾਰਟੀ ਕੀ ਮਾਣ ਸਤਿਕਾਰ ਕਰ ਸਕਦੀ ਆ? ਜਿੱਥੇ ਵੀ ਮੀਟਿੰਗਾਂ 'ਚ ਜਾਂਦੇ ਸੀ, ਇਹਨੂੰ ਸਭ ਤੋਂ ਮੋਹਰੇ ਲਿਜਾਂਦੇ ਸੀ। ਪੰਜਾਬ ਦੀ ਮੀਟਿੰਗ 'ਚ ਲੈ ਕੇ ਜਾਂਦੇ ਸੀ, ਵੱਖ-ਵੱਖ ਮੰਤਰੀ ਸਾਹਿਬ ਕੋਲ ਲੈ ਕੇ ਜਾਂਦੇ ਸੀ। ਇਲਾਕੇ ਦੇ ਵਿੱਚ ਬੜਾ ਮਾਣ ਸਤਿਕਾਰ ਸੀ।
ਇਹ ਇਹ ਇਹਦਾ ਇਹਦਾ ਕੰਮ ਸ਼ੁਰੂ ਤੋਂ ਇਹੀ ਰਿਹਾ ਵਾ, ਇਹ ਜਿੱਥੇ ਜਾਂਦਾ ਵਾ ਉੱਥੇ ਉਸੇ ਪਾਰਟੀ ਨਾਲ ਗੱਦਾਰੀ ਕਰਦਾ। ਪਹਿਲਾਂ ਅਕਾਲੀ ਦਲ ਨਾਲ ਗੱਦਾਰੀ ਕੀਤੀ, ਹੁਣ ਜਦੋਂ ਇਲੈਕਸ਼ਨਾਂ ਦਾ ਟਾਈਮ ਆਇਆ ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨਾਲ ਗੱਦਾਰੀ ਕਰਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰ ਕੇ ਇਹ ਭੱਜਿਆ ਵਾ। ਅਸੀਂ ਇਸ ਕਰਕੇ ਇਹਦੀ ਪ੍ਰੈਸ ਕਾਨਫਰੰਸ ਕੀਤੀ ਆ, ਇਸ ਗੱਲ ਦਾ ਜਵਾਬ ਦੇਣ ਲੱਗੇ ਆ ਵੀ ਪਾਰਟੀ ਦੇ ਜਿਸ ਦਾ ਪ੍ਰਧਾਨ ਇੰਨੀ ਇਹਦਾ ਮਾਨ ਸਤਿਕਾਰ ਕੀਤਾ, ਇੰਨਾ ਕਿਸੇ ਹੋਰ ਪਾਰਟੀ 'ਚ ਡਿਸਿਪਲਨ ਨਹੀਂ ਗਾ। ਭਾਰਤੀ ਜਨਤਾ ਪਾਰਟੀ ਡਿਸਿਪਲਨ ਵਾਲੀ ਪਾਰਟੀ ਆ। ਸਰਦਾਰ ਰਣਜੀਤ ਸਿੰਘ ਖੋਜੇਵਾਲ ਜੀ, ਜਿਨ੍ਹਾਂ ਨੇ ਹਰ ਵਰਕਰ ਦਾ ਮਾਨ ਸਤਿਕਾਰ ਕਰਦੇ ਆ, ਇਸ ਦਾ ਬਹੁਤ ਜ਼ਿਆਦਾ ਮਾਨ ਸਤਿਕਾਰ ਕੀਤਾ ਔਰ ਉਹਨਾਂ ਨੇ ਆਪਣੇ ਵਰਕਰਾਂ ਨੂੰ, ਪੁਰਾਣੇ ਵਰਕਰਾਂ ਨੂੰ ਪਾਸੇ ਰੱਖ ਕੇ ਇਹਦਾ ਮਾਨ ਸਤਿਕਾਰ ਕੀਤਾ, ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤੀ। ਕੱਲ੍ਹ ਇਹ ਕਹਿੰਦਾ ਵੀ ਮੇਰੇ ਤੋਂ ਮੈਂ ਮੈਂ ਜਦੋਂ ਆਇਆ ਵਾਂ ਪਾਰਟੀ ਦੇ ਵਿੱਚ ਡੇਢ ਸਾਲ ਡੇਢ ਸਾਲ ਦੇ ਵਿੱਚ ਵੀ ਇੱਥੇ ਕੋਈ ਝੰਡਾ ਵੀ ਨਹੀਂ ਕਿਸੇ ਨੇ ਚੱਕਿਆ ਹੋਇਆ ਸੀ ਪਾਰਟੀ ਦਾ। ਮੈਂ ਇਹਨੂੰ ਦੱਸਣਾ ਚਾਹੁੰਦਾ ਵਾਂ ਕਰਨਜੀਤ ਆਹਲੀ ਨੂੰ, ਤੂੰ ਸਾਲ ਡੇਢ ਸਾਲ ਦੇ ਵਿੱਚ ਆਇਆ ਇੱਥੇ ਤੇ ਤੂੰ ਕਹਿੰਦਾ ਵੀ ਇੱਥੇ ਬੂਥ ਨਹੀਂ ਲੱਗੇ। ਕਿਹੜੇ ਇਲੈਕਸ਼ਨ ਹੋਏ ਇੱਥੇ ਜਿੱਥੇ ਬੂਥ ਨਹੀਂ ਲੱਗੇ? ਅੱਜ ਦਿਨ ਤੱਕ ਪਹਿਲੀ ਇਲੈਕਸ਼ਨ ਆ, ਇਹ ਕਹਿੰਦਾ ਬੂਥ ਨਹੀਂ ਲੱਗਣਗੇ। ਜਿਹੜਾ ਇਹਦਾ ਪਿੰਡ ਵਾ ਉੱਥੇ ਬੂਥ ਲੱਗਣਗੇ। ਭਾਰਤੀ ਜਨਤਾ ਪਾਰਟੀ ਉੱਥੇ ਹਰ ਪਿੰਡ ਵਿੱਚ ਬੂਥ ਲਾਊਗੀ। ਆਹ ਜਿਹੜੇ ਮੇਰੇ ਵੀਰ ਪੁਰਾਣੇ ਵਰਕਰ ਬੈਠੇ ਆ, ਇਹ ਉਦੋਂ ਜੰਮਿਆ ਹੀ ਨਹੀਂ ਸੀਗਾ, ਪਾਰਟੀ ਵਿੱਚ ਨਹੀਂ ਆਇਆ, ਇਹ ਉਦੋਂ ਜੰਮਿਆ ਹੀ ਨਹੀਂ ਸੀ ਜਦ ਦੇ ਅਸੀਂ ਪਾਰਟੀ ਦੇ ਵਰਕਰ, ਪਾਰਟੀ ਦੇ ਬੰਦੇ, ਅਸੀਂ ਪਾਰਟੀ ਦੀ ਸੇਵਾ ਕਰ ਰਹੇ ਹਾਂ। ਪ੍ਰਧਾਨ ਜੀ ਰਕੇਸ਼ਪੁਰੀ ਜੀ ਇੱਥੇ ਚਾਰ ਪੰਜ ਵਾਰੀ ਮੰਡਲ ਪ੍ਰਧਾਨ ਆਏ, ਮੈਂ ਦੋ ਵਾਰੀ ਮੰਡਲ ਪ੍ਰਧਾਨ ਰਿਹਾ, ਅਸ਼ਵਨੀ ਸ਼ਰਮਾ ਜੀ ਆ, ਚਤਰ ਸਿੰਘ ਜੀ ਆ, ਸਾਰੇ ਵਰਕਰ ਬੈਠੇ। ਪਾਰਟੀ ਮਾਨ ਸਤਿਕਾਰ ਦਿੰਦੀ ਆ। ਜੇ ਜਾਣਾ ਸੀ ਤੇ ਛੱਡ ਕੇ ਚੱਲ ਜਾਵੇ, ਘਰੇ ਬਹਿ ਜਾਵੇ। ਕਿਸੇ ਦੇ ਖਿਲਾਫ ਐਲੀਗੇਸ਼ਨ ਲਾਉਣੇ, ਗਲਤ ਪ੍ਰਚਾਰ ਕਰਨਾ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ। ਔਰ ਇਹ ਇਹ ਇਹਦੇ ਹਰ ਪਾਰਟੀਆਂ ਤੋਂ ਗਿਆ ਵੀ ਮੈਨੂੰ ਪਾਰਟੀ ਸ਼ਾਮਲ ਕਰ ਲਓ, ਕਿਸੇ ਨੇ ਇਹਨੂੰ ਪਾਰਟੀ 'ਚ ਨਹੀਂ ਸ਼ਾਮਲ ਕੀਤਾ। ਅਖੀਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਾਊਗਾ ਥੋੜ੍ਹੇ ਦਿਨਾਂ ਵਿੱਚ। ਜਿੱਦਾਂ ਪੰਜਾਬੀ ਦੀ ਇੱਕ ਕਹਾਵਤ ਆ ਨਾ ਜੀ ਵੀ ਬਿੱਲੀ ਥੈਲਿਓਂ ਬਾਹਰ ਆ ਜਾਊਗੀ, ਇਹ ਸਾਰਿਆਂ ਨੂੰ ਪਤਾ ਲੱਗ।
ਪ੍ਰਧਾਨ ਜੀ, ਇੱਕ ਗੱਲ ਹੋਰ ਆ, ਕਰਨਜੀਤ ਸਿੰਘ ਆਹਲੀ ਨੇ ਕੱਲ੍ਹ ਇਹ ਵੀ ਆਰੋਪ ਲਗਾਇਆ ਹੈ ਕਿ ਰਣਜੀਤ ਸਿੰਘ ਖੋਜੇਵਾਲ ਜੀ ਨੇ ਜਿਨ੍ਹਾਂ ਨੂੰ ਸੁਲਤਾਨਪੁਰ ਲੋਧੀ ਹਲਕੇ ਦੀ ਕਮਾਨ ਸੌਂਪੀ ਹੈ, ਇਸ਼ਾਰਾ ਉਹਨਾਂ ਦਾ ਤੁਹਾਡੇ ਵੱਲ ਸੀਗਾ, ਪਰ ਉਹਨਾਂ ਨੇ ਨਾਮ ਨਾ ਲਿੱਤੇ ਬਿਨਾਂ ਹੀ ਕੱਲ੍ਹ ਇਹ ਬਿਆਨ ਜਾਰੀ ਕੀਤਾ ਹੈ ਕਿ ਜਿਨ੍ਹਾਂ ਨੂੰ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਰਾਤ ਨੂੰ ਸਾਬਕਾ ਐਮਐਲਏ ਨੂੰ ਘਰ ਜਾ ਕੇ ਗਿਫਟ ਦੇ ਕੇ ਆਉਂਦੇ ਆ ਤੇ ਸੱਜਣ ਸਿੰਘ ਚੀਮਾ ਜੀ ਜਿਹੜੇ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਬਹਿ ਕੇ ਬਿਆਨ ਬਿਆਨਬਾਜ਼ੀ ਕਰਦੇ ਆ ਕਿ ਸੁਲਤਾਨ ਭਗਵੰਤ ਮਾਨ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਸੱਜਣ ਸਿੰਘ ਚੀਮਾ ਜੀ ਨੂੰ ਜ਼ਿੰਮੇਵਾਰੀ ਸੌਂਪੀ ਹੈ। ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੌਜੂਦਾ ਐਮਐਲਏ ਨੂੰ ਵੀ ਆਪਣੇ ਘਰ 'ਚ ਬੁਲਾ ਕੇ ਉਹਨਾਂ ਦਾ ਮਾਣ ਸਤਿਕਾਰ ਕੀਤਾ ਗਿਆ ਹੈ। ਇਹ ਆਰੋਪ ਵੀ ਤੁਹਾਡੇ ਤੇ ਲਗਾਏ ਗਏ ਹਨ, ਇਹ ਇਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਮੈਂ ਭਾਰਤੀ ਜਨਤਾ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਅੱਜ ਦਾ ਨਹੀਂ, ਪੱਚੀ ਤੀਹ ਸਾਲ ਘੱਟ ਤੋਂ ਘੱਟ ਹੋ ਗਏ ਆ, ਜ਼ਿਆਦਾ ਹੀ ਸਮਾਂ ਹੋ ਗਿਆ। ਔਰ ਮੈਂ ਸੁਲਤਾਨਪੁਰ ਦੇ ਵਿੱਚ ਸ਼ਿਵ ਮੰਦਿਰ ਚੌੜਾ ਖੂਹ ਆ, ਮੈਂ ਉਹਦਾ ਸੇਵਾਦਾਰ। ਪਾਰਟੀ ਦਾ ਇੱਕ ਅਲੱਗ ਏਜੰਡਾ ਹੁੰਦਾ, ਮੈਂ ਪਾਰਟੀ ਦੇ ਨਾਲ ਖੜ੍ਹਾ, ਜਿੱਥੇ ਪਾਰਟੀ ਪ੍ਰੋਗਰਾਮ ਦਿੰਦੀ ਅਸੀਂ ਉੱਥੇ ਕਰਦੇ ਹਾਂ। ਲੇਕਿਨ ਦੁਨੀਆਂਦਾਰੀ ਦੇ ਤੌਰ 'ਤੇ ਮੰਦਿਰ ਦੇ ਵਿੱਚ ਕੋਈ ਵੀ ਪੋਲੀਟੀਕਲ ਬੰਦਾ ਆਉਂਦਾ, ਅਸੀਂ ਉਹਦਾ ਮਾਨ ਸਤਿਕਾਰ ਕਰਦੇ ਹਾਂ।
ਸਾਨੂੰ ਕਰਨਾ ਚਾਹੀਦਾ ਵੀ ਆ। ਅਗਰ ਕੋਈ ਐਮ ਐਲ ਏ ਆਉਂਦਾ ਵਾ ਤੇ ਅਸੀਂ ਉਹਨੂੰ ਕੀ ਕਹੀਏ? ਜੇ ਕੋਈ ਐਮ ਐਲ ਏ ਸਾਡੇ ਘਰੇ ਆਉਂਦਾ ਵਾ, ਸੁੱਖ ਦੁੱਖ ਆ, ਦੁਨੀਆਦਾਰੀ ਆ, ਤੇ ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਸਾਰੀ ਦੁਨੀਆ ਆਉਂਦੀ ਆ, ਸਾਰੇ ਲੀਡਰ ਜਾਂਦੇ ਆ। ਜੇ ਸਾਡੇ ਕੋਲ ਵੀ ਕੋਈ ਆ ਗਿਆ, ਇਹ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਅਸੀਂ ਪਾਰਟੀ ਦੇ ਵਫਾਦਾਰ ਬੰਦੇ ਆ।
ਯਾਨੀ ਕਿ ਮੰਦਰ ਚੌੜਾ ਬੁੱਢੇ ਪ੍ਰਧਾਨ, ਇਹ ਤੁਹਾਡਾ ਇਹ ਕਹਿਣਾ ਕਿ ਮੰਦਰ ਦਾ ਇੱਕ ਧਰਮ ਦਾ ਸਾਂਝਾ ਕੰਮ ਹੈ, ਉੱਥੇ ਸਾਰੀ ਪਾਰਟੀਆਂ ਦਾ ਬਰਾਬਰ ਦਾ ਮਾਨ ਸਤਿਕਾਰ ਕੀਤਾ ਜਾਏ, ਸਾਰਿਆਂ ਦੇ ਮੰਦਰ ਦੇ ਦਰਵਾਜ਼ੇ ਖੁੱਲ੍ਹੇ ਆ।
ਸਾ ਬਿਲਕੁਲ ਕਿੱਦਾਂ ਸਾਰੇ ਰਾਜ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਉਂਦੇ, ਸਾਰੇ ਧਾਰਮਿਕ ਲੋਕ ਆਉਂਦੇ, ਸਾਰਿਆਂ ਦਾ ਮਨ ਮਾਨ ਸਤਿਕਾਰ ਆਉਂਦਾ। ਅਸੀਂ ਬੁਲਾਉਂਦੇ ਹਾਂ। ਅਸੀਂ ਮੰਦਰ ਦੇ ਬਹੁਤ ਫੰਕਸ਼ਨ ਕਰਦੇ ਆ, ਸ਼ੋਭਾ ਯਾਤਰਾ ਕਰਦੇ ਆ, ਕਈ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਕਰਦੇ, ਉਹ ਸਾਰੇ ਰਲ ਮਿਲ ਕੇ ਕਰਦੇ ਆ। ਕਿਸੇ ਦੇ ਕਹਿਣ ਤੇ ਕਿਸੇ ਨੇ ਕੋਈ ਹਟ ਨਹੀਂ ਜਾਣਾ ਹੁੰਦਾ। ਇਹ ਇਹ ਬੰਦੇ ਨੂੰ ਆਪਣੀ ਸਮਝ ਚਾਹੀਦਾ। ਇਹਨੂੰ ਪਾਰਟੀ ਨੇ ਬਹੁਤ ਜ਼ਿਆਦਾ ਮਾਨ ਸਤਿਕਾਰ ਦਿੱਤਾ ਸੀ, ਇਹਨੂੰ ਪਚਿਆ ਨਹੀਂ। ਇਹ ਗਲਤ ਲੋਕਾਂ ਦੀ ਉਂਗਲ 'ਚ ਆਣ ਕੇ ਗਲਤ ਗੁੰਮਰਾਹ ਹੋ ਗਿਆ। ਇਹ ਬੰਦਾ ਜਿਹੜਾ ਸੀਗਾ, ਜਦੋਂ ਇਹ ਆਇਆ ਸੀ ਸਹੀ ਸੀ, ਇਹ ਬਹੁਤ ਜਲਦੀ ਗੁੰਮਰਾਹ ਹੋ ਗਿਆ। ਗੁੰਮਰਾਹ ਹੋ ਕੇ ਇਹ ਗਲਤ ਲੋਕਾਂ ਦੇ ਹੱਥਾਂ 'ਚ ਚਲਾ ਗਿਆ। ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਬਹੁਤ ਡਿਸਪਲਿਨ ਵਾਲੀ ਪਾਰਟੀ ਹੈ।